ਹੋ ਚੱਲੂ doli wali car ਜੀ, ਵੈਗਨ ਵਾਲੀ ਡਾਰ, ਫੁੱਲ ਮਾਫੀਆ ਸਟਾਈਲ ਹੋਣਾ ਵਿਆਹ।
ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੌਥਾ ਦਿਨ ਆ, ਚੱਲਿਆ ਫੇਰ ਪਿੰਡ ਪਨਿਆਲੀ ਨੂੰ। ਅੱਜ ਲਾਸਟ ਦਿਨ, ਅੱਜ ਬਰਾਤ ਆ ਤੇ ਟਾਈਮ ਦੇ ਬਹੁਤ ਪਾਬੰਦ ਆ। ਤੁਹਾਨੂੰ ਜਿੱਦਾਂ ਕਿ ਸਾਡਾ ਪਤਾ ਹੀ ਆ, ਅੱਜ ਵੀ 8, 8:30 ਵਜੇ ਦਾ ਟਾਈਮ ਸੀਗਾ, ਸੁਖਨਾ 9:30 ਹੋ ਗਿਆ। ਅੱਜ ਥੋੜਾ ਬਹੁਤਾ ਹੀ ਲੇਟ ਹੋਏ ਆ, ਜਾਣੀ ਇੰਨਾ ਨਹੀਂ ਹੋਏ। ਤੇ ਗੱਡੀਆਂ ਤਿੰਨ ਹੀ ਆ, ਦੋ ਪਹੁੰਚ ਗਈਆਂ ਤੇ ਬਾਕੀ ਆਪਣੀ 9645 ਜਾਂਦੀ ਆ। ਤੇ ਗੁਰਮੁਖ ਸਿੰਘ ਸਾਡਾ ਬਿਆੰਦਰ ਮੁੰਡਾ ਚੱਲ ਗਿਆ ਗੁਰਦੁਆਰਾ ਸਾਹਿਬ ਮੱਥਾ ਟੇਕਣ, ਬਸ ਸਲਾਮੀਆਂ ਲੱਗਣੀਆਂ, ਤੁਰ ਪੈਣਾ। ਬਹੁਤ ਸਾਜਰੇ ਬਾਈ ਨੇ ਕੱਢ ਲਿਆ, ਲੋਕਲ ਬਰਾਤ ਆ, ਰੋਪੜ ਜਾਣੀ, ਫਿਰ ਵੀ ਬਹੁਤ ਟਾਈਮ ਸਿਰ ਬਾਈ ਨੇ ਬਰਾਤ ਤੋਰ ਲਈ ਆ। ਨਹੀਂ ਤਾਂ ਆਪਾਂ ਬਰਾਤਾਂ ਲਾਣੀ ਆ ਲੋਕਲ 2-2, 3-3 ਵਜੇ ਇੱਦਾਂ ਤੁਰਦੀਆਂ, 12-1 ਵਜੇ ਤੋਂ ਪਹਿਲਾਂ ਕੋਈ ਬਰਾਤ ਨਹੀਂ ਤੁਰਦੀ। ਫਿਰ ਵੀ ਠੀਕ ਆ, ਸਹੀ ਆ। ਬਾਕੀ ਹੁਣ ਤੁਹਾਨੂੰ ਮਿਲਦੇ ਆ ਪਿੰਡ ਪਨਿਆਲੀ ਜਾ ਕੇ। ਤੇ ਸਾਜਰੇ ਜਾਣ ਦਾ ਇੱਕ ਕਾਰਨ ਇਹ ਵੀ ਆ, ਪਹਿਲਾਂ ਆਪਾਂ ਜਾ ਕੇ ਕਰਾਣੇ ਆ ਆਨੰਦ ਕਾਰਜ ਨਾ। ਆਨੰਦ ਕਾਰਜ ਕਰਾ ਕੇ ਫਿਰ ਬੰਦਾ ਫਰੀ ਮਾਈਂਡ ਹੋ ਜਾਂਦਾ, ਫਿਰ ਜੋ ਮਰਜ਼ੀ ਜਿਹਨੇ ਕਰਨਾ, ਜਿੱਦਾਂ ਮਰਜ਼ੀ ਆਵੇ ਜਾਵੇ ਨਾ। ਪਹਿਲਾਂ ਜਾ ਕੇ ਆਨੰਦ ਕਾਰਜ ਕਰਾ ਲੈਣੇ ਆ ਤੇ ਬਾਕੀ ਕੰਮ ਸਾਰਾ ਬਾਅਦ ਚੋਂ ਆ। ਤਾਂ ਗੱਡੀ ਖਿੱਚੀ ਪਈ ਆ ਪੂਰੀ ਤੇ ਗੁਲਦਸਤੇ ਦੋਏ ਘੈਂਟ ਲੱਗਦੇ ਬਾਬਿਓ। ਪਹੁੰਚ ਗਏ ਆ ਕਾਠਗੜ੍ਹ ਮੋੜ, ਤਕਰੀਬਨ 3 ਕੁ ਮਿੰਟ ਮਸੀਂ ਲੱਗੇ ਸਾਨੂੰ ਬਲਾਚੌਰ ਤੋਂ ਪਨਿਆਲੀ ਪਹੁੰਚਣ ਨੂੰ। ਲੈ ਵੀ ਬਰਾਤ ਚੱਲਣ ਲੱਗੀ ਆ, ਫੋਟੋਗ੍ਰਾਫੀ ਕਰਾ ਪੂਰੀ ਹੈ।
ਆਪਾਂ ਦੋ ਤੋਂ ਲੱਗੇ ਆਂ ਇੱਕ ਹੋਣ।
ਗੁਰਮੁਖ ਸਿੰਘ ਬਿਆੰਦਰ ਦੇਖੋ ਮੁੰਡੇ ਦੀ ਟੌਰ ਹੈ। ਸੁਰਮਾ ਰਸਮ ਚੱਲਦੀ ਪਈ, ਸੁਰਮਾ ਪੈਣ ਲੱਗਿਆ, ਉਹਦੇ ਬਾਅਦ ਚ ਸਿੱਧੀ ਰੋਪੜ। ਫੁੱਫੜ ਸਤਿ ਸ੍ਰੀ ਅਕਾਲ, ਹੋਰ ਠੀਕ ਆ ਸਿਹਤਾਂ ਜੀ?
ਹੋਰ ਦੇ ਸਕੇ।
ਐਨ ਵਧੀਆ ਜੀ, ਓਕੇ ਰਿਪੋਰਟ। ਸਿੱਧਾ ਰੋਪੜ ਬਾਬਿਓ। ਚੱਲਦੀ ਫੋਟੋਗ੍ਰਾਫੀ ਬਾਬੇ। ਚਲੀਏ ਹੁਣ, ਮਿਲਦੇ ਜਾ ਕੇ ਰੋਪੜ, ਲੇਟ ਬਹੁਤ ਹੋ ਗਏ। ਲੈ ਵੇ ਮੁੰਡੇ ਦੀ ਗੱਲਬਾਤ ਪੂਰੀ ਯੈਸ ਹੋਈ ਪਈ ਹੈ ਜੀ, ਯੈਸ ਹੈ। ਘੈਂਟ ਲੱਗਦੀ ਵੈਸੇ ਗੱਲਬਾਤ, ਕੁੜਤਾ ਪਜਾਮਾ ਜਚਿਆ ਸੱਚੀ, ਮੈਂ ਫੀਲਿੰਗ ਆ ਰਹੀ ਮਹਾਰਾਜਾ ਵਾਲੀ।
ਧੰਨਵਾਦ ਜੀ, ਧੰਨਵਾਦ, thank you.
ਸਿਰਾ ਲੱਗਿਆ ਹੋਇਆ ਬਾਬੇ, ਉਹ ਸਿਰਾ ਗੱਲਬਾਤ ਹੈ। ਬਹੁਤ ਟਾਈਮ ਸਿਰ ਬਰਾਤ ਆਪਾਂ ਕੱਢ ਲਈ ਆ, ਨਹੀਂ ਤਾਂ ਬਰਾਤਾਂ 1-1, 2-2 ਵੱਜ ਜਾਂਦੇ ਲੋਕਲ, 12-12, ਤਾਂ 10 ਵਜੇ ਬਰਾਤ ਕੱਢਤੀ ਆਪਾਂ, ਤੋਰ ਲਈ ਬਰਾਤ। ਤੇ ਗੱਡੀਆਂ ਸਾਰੀਆਂ ਪਹੁੰਚਣ ਲੱਗੀਆਂ, ਕਿਉਂਕਿ ਪਹਿਲਾਂ ਜਾਂਦੇ ਨੇ ਕਰਾਣੇ ਆਪਾਂ ਆਨੰਦ ਕਾਰਜ, ਬਾਕੀ ਕੰਮ ਸਾਰਾ ਬਾਅਦ।
ਹਾਂਜੀ ਹਾਂਜੀ, ਰੈਡੀ ਜੀ, ਬਸ ਪਹੁੰਚ ਗਏ।
ਕਿ ਉਹਦੇ ਬੋਨਟ ਤੇ ਲੱਗੇ ਹੋਏ ਫੁੱਲ ਹੋਣਗੇ, ਜਿਨ੍ਹਾਂ ਦੀ ਸਿਫਤ ਤੋਂ ਜਮਾ।
ਸਤਲੁਜ ਆ ਗਿਆ ਮੇਰੇ ਵੀਰੋ, ਸਤਲੁਜ ਦਰਿਆ ਆ ਗਿਆ ਕਹਿੰਦੇ, ਰੋਪੜ ਦਾ ਸਤਲੁਜ ਦਰਿਆ।
ਵੀਰ ਜੀ ਵਿਆਹੁਣ ਚੱਲਿਆ, ਵੀਰ ਜੀ ਵਿਆਹੁਣ ਚੱਲਿਆ, ਅੱਜ ਰਲ ਮਿਲ ਖੁਸ਼ੀਆਂ।
ਲੈ ਵੀ ਇੱਕ ਬਰਾਤ ਵਾਲੀ ਗੱਡੀ ਹੋਰ ਟੱਕਰ ਗਈ ਸਾਨੂੰ ਹੋਰ ਹੈ। ਦੋ ਦੋ ਬਰਾਤਾਂ ਕਹਿੰਦੇ ਮੇਰੇ ਵੀਰੋ। ਇਹ ਤਾਂ ਵਿਚਾਰੇ ਫੁੱਲੇ ਉੜ ਗਏ ਯਾਰ। ਆਹ ਫਾਇਦਾ ਓਰੀਜਨਲ ਗੁਲਾਬਾਂ ਦਾ ਤੇ ਡੁਪਲੀਕੇਟ ਗੁਲਾਬਾਂ ਦਾ। ਆ ਸਾਰੇ ਸੁੱਕ ਗਏ, ਇਹਨਾਂ ਲੱਗੇ ਵੀ 2500 ਦੇ ਹੋਣੇ ਆ। ਲੈ ਵੀ ਬਾਬਿਓ ਪਹੁੰਚ ਗਏ ਗੁਰਦੁਆਰਾ ਸਾਹਿਬ ਹੈ। ਵਾਹਿਗੁਰੂ ਵਾਹਿਗੁਰੂ। ਪਹੁੰਚ ਗਏ ਆ ਗੁਰੂ ਘਰੇ ਬਾਬਿਓ ਹੈ। ਅੱਛਾ, ਇਹ ਤਾਂ ਆਪਣੇ ਕੁਲਵੀਰ ਭਾਈ ਹੋਣੀ ਪਹਿਲਾਂ ਪਹੁੰਚ ਗਏ ਆ ਸਾਤੋਂ। ਲੈ ਬਈ ਗੁਰਦੁਆਰਾ ਸ਼੍ਰੀ ਗੁਰੂ ਗੜ੍ਹ ਸਾਹਿਬ ਪਹੁੰਚ ਗਏ।
ਇੱਥੇ ਇੱਥੇ ਚਲਾ, ਰੋਕ ਰੋਕ।
ਵਾਹਿਗੁਰੂ ਜੀ ਵਾਹਿਗੁਰੂ।
ਬਸ ਬਸ, ਪਹਿਲਾਂ ਨਿਸ਼ਾਨ ਸਾਹਿਬ ਨੇ।
ਲੈ ਵੀ ਸਾਡਾ ਮੁੰਡਾ ਪੂਰਾ ਘੈਂਟ ਲੱਗਦਾ ਅੱਜ, ਜੱਚਦਾ।
ਮੁੰਡੇ ਰੂਵੇ ਬਹੁਤ ਛੜੇ।
ਸਹੀ ਗੱਲ ਆ, ਸੋਹਣਾ ਲੱਗਦਾ ਵਾ, ਘੈਂਟ ਲੱਗਦੀ ਆ। ਪਰਸਨੈਲਿਟੀ ਹੈਗੀ ਬਾਈ ਸਾਡੇ ਦੀ ਅੱਜ ਪੂਰੀ ਘੈਂਟ ਗੱਲਬਾਤ।
ਧੰਨਵਾਦ, thank you.
ਸਿਰਾ ਲੱਗਿਆ ਹੋਇਆ ਮੈਂ ਸਿਰਾ। ਲੈ ਬਈ ਬਾਬਿਓ ਪਹੁੰਚ ਗਏ ਆ ਗੁਰਦੁਆਰਾ ਸਾਹਿਬ ਹੈ। ਰਾਣੀ ਲਾਤੀ ਪਰ ਸਾਈਡ ਤੇ ਕਰਦੀ ਹੈ ਗੱਡੀ ਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਪ ਜੀ ਬੇਨਤੀ ਪ੍ਰਵਾਨ ਕਰਨਾ ਜੀ। ਸਤ ਮੰਗਲ ਗਾਵੋ ਤਾਂ ਪ੍ਰਭ ਪਾਵੋ, ਸੋਹਿ ਰਾਜ ਰਚਾਏ ਆਪਣੇ ਘਰ ਆਇਆ। ਜਨ ਕਹੈ ਨਾਨਕ ਲਾਖ ਪੈਣੀ ਆਰੰਭ ਕਾਜ ਰਚਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਖ ਪੈਣੀ ਆਰੰਭ ਕਾਜ।
ਵਾਹਿਗੁਰੂ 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 ਸਾਹਿਬ ਜੀ। ਤੀਨੇ ਤਾਪ ਨਿਵਾਰਨ। ਸਤਿਨਾਮ ਵਾਹਿਗੁਰੂ ਸਤਿ।
ਲੈ ਵੀ ਮਿੱਤਰਾ, ਆਨੰਦ ਕਾਰਜ ਹੋ ਗਏ ਆ, ਵਧੀਆ ਐਨ ਗੱਲਬਾਤ। ਯੈਸ, ਕੱਪੜੇ ਪ੍ਰੈਸ ਹੋ ਗਈ ਆ। ਮੈਂ ਗੱਡੀ ਠੰਡੀ ਕਰ ਲਈ ਹੈ।
ਲੈ ਬਈ ਆਨੰਦ ਕਾਰਜ ਹੋ ਗਿਆ, ਦਿਓ ਵਧਾਈਆਂ ਮੁੰਡੇ ਨੂੰ ਸਾਰੇ। ਹੈਂ ਕੋਲੇ ਮੂਹਰੇ ਰੈਸਟੋਰੈਂਟ ਆ ਜਿੱਥੇ ਜਾਣਾ ਆ, ਗੁਰਦੁਆਰਾ ਸਾਹਿਬ ਬਾਹਰ ਨਿਕਲ ਕੇ, ਤੇ ਦਿਓ ਮੁੰਡੇ ਨੂੰ ਮੁਬਾਰਕਾਂ ਹੈ ਗੁਰਮੁਖ ਸਿੰਘ ਨੂੰ। ਲੈ ਵੀ ਪਹੁੰਚ ਗਏ ਆ ਤੇ ਹੁਣ ਮੂਹਰੇ ਮਿਲਣੀ ਰਸਮ ਹੋਊਗੀ। ਆਨੰਦ ਕਾਰਜ ਕਰਾ ਕੇ ਪ੍ਰੀ ਵੈਡਿੰਗ ਕਰਾ ਕੇ ਆ ਗਏ ਆ। ਗੁਲਦਸਤੇ ਹੁਣੀ ਤਾਂ ਉੜ ਗਏ, ਇੱਕ ਗੁਲਦਸਤਾ ਉੜ ਗਿਆ। ਗੱਡੀ ਖਿੱਚੀ ਬਹੁਤ, ਬਾਈ ਕਹਿੰਦਾ ਖਿੱਚ ਲੈ, ਮੈਂ ਖਿੱਚਤੀ। ਬਾਕੀ ਤਿੰਨੇ ਰਾਣੀਆਂ, ਬਾਕੀ ਹੁਣ ਅੰਦਰ ਚੱਲੇ ਐਂਟਰੀ। ਕਹਿੰਦੇ ਪਹਿਲਾਂ ਕੁਝ ਖਾਈ ਪੀਏ ਉਹਦੇ ਬਾਅਦ। ਲੈ ਵੀ ਫਾਈਨਲੀ ਪਹੁੰਚ ਗਏ, ਪਕੌੜੇ ਆ ਗਏ ਹੈ, ਟੇਬਲ ਤੇ ਬਹਿ ਗਏ ਆ। ਮਾਨ ਸਾਹਿਬ ਸਾਡੇ ਆ। ਹੁਣ ਐਂਟਰੀ ਕੀਤੀ ਆ 12:30 1 ਵਜੇ। ਸੇਵਾ ਪੂਰੀ ਅੱਜ ਹੈ, ਅੱਜ ਸੇਵਾ ਪੂਰੀ ਆ। ਚੜ੍ਹਾਈ ਅੱਜ ਦੇ ਦਿਨ ਆ, ਅੱਜ ਦੇ ਦਿਨ ਚੜ੍ਹਾਈ ਸਾਡੀ ਪੂਰੀ ਆ ਅੱਜ ਦੇ ਦਿਨ ਹੈ ਭਾਈ। ਅੱਜ ਦੇ ਦਿਨ ਚੜ੍ਹਾਈ ਪੂਰੀ ਹੈ ਸਾਡੀ, ਅੱਜ ਦੇ ਦਿਨ ਹੈ ਚੜ੍ਹਾਈ ਕੱਲ੍ਹ ਨੂੰ ਹੈ ਨਹੀਂ। 51 ਰੁਪਏ।
11 ਰੁਪਏ ਦਾ 1000 ਰੁਪਏ ਦੇ ਦਿਓ ਬਸ, ਗੱਲ ਖਤਮ ਆਪਣਾ। ਦੇਖ ਲਓ ਜੀ ਫੇਰ ਤਾਂ ਸਾਡਾ ਤਾਂ ਛੱਡਦਾ ਤੇ ਹਵਾ ਦਾ ਚੱਲ ਹੋਈ ਹੈ।
ਇਹਦਾ ਸੌਦਾ ਮਹਿੰਗਾ ਹੈ। 11 ਹੀ ਹੈ, 11 ਹੀ ਹੈ, 11 11 ਰੁਪਏ ਹੈ।
2000 ਵਾਲੇ ਨੋਟ ਨਾ ਹੋਣ।
2000 का ਨੋਟ ਹੈ।
ਹਾਂਜੀ, ਹੋ ਗਿਆ, ਨਿਬੜ ਗਿਆ ਜੀ।
2000 ਦਾ ਨੋਟ ਦਿੱਤਾ ਗੁਰਮੁਖ ਨੇ 2000 ਦਾ।
ਕੈਂਚੀ ਨਵੀਂ ਆ ਨਾ, ਕੱਟ ਲਓ ਇੱਕ ਵਾਰ ਹੁੰਦਾ। ਕੈਂਚੀ ਰੱਖੀ ਰੱਖੀ। ਚਲੋ ਚਲੋ ਜੀ।
ਚੱਲ ਵੀ ਨਿਬੇੜ ਦਾ ਕੰਮ ਮੁੰਡੇ ਨੇ 3100 ਚ ਹੈ।
ਲੈ ਬਈ 3100 ਚ ਨਿਬੇੜ ਛੱਡਿਆ ਮੁੰਡੇ ਨੇ, ਪਹਿਲੇ ਸੱਟੇ ਕੱਢ ਕੇ 3100 ਰੱਖਤਾ ਮੁੰਡੇ ਨੇ, ਹੈਂ।
ਉਹ ਆਪਣੇ ਵਾਲੇ ਪਿੱਛੇ ਹੀ ਗੱਲਾਂ ਮਾਰੀ ਜਾਂਦੇ।
ਲੈ ਉਹ ਮਿਲਣੀਆਂ ਹੋਣ ਲੱਗੀਆਂ, ਮੁੰਡਾ ਕਹਿੰਦਾ ਵੀ ਮਿਲਣੀਆਂ ਸਾਡੀਆਂ ਵੀ ਕਰਾਉਣੀਆਂ, ਭਾਈ ਦੀ ਹੋਣੀ ਆ, ਬਾਈ ਦੀ ਹੋਣੀ, ਮੇਰੀ ਵੀ ਹੋਣੀ, ਮੇਰੀ ਵੀ ਹੋਣੀ ਮਾਮੇ ਦੀ ਜਗ੍ਹਾ। ਕੰਮ ਮਿਲਣੋਂ ਮਿਲਣੀ ਹੋਇਆ ਪਿਆ। ਮਿਲਣੀ ਵਾਲੇ ਹਾਜ਼ਰ ਹੋ,
ਅੱਜ ਹੁਣ ਘੜੀਸੇ ਲਿਆਈਏ।
ਮਿਲਣੀ ਵਾਲੇ ਹਾਜ਼ਰ ਹੋ। ਲੈ ਬਈ ਮਿਲਣੋਂ ਮਿਲਣੀ ਹੋਇਆ ਪਿਆ ਕੰਮ ਨਾ, ਸਿਰਾ ਮਾਹੌਲ। ਪਹਿਲੀ ਮਿਲਣੀ ਇਹ ਕਿਹਦੀ ਹੈ? ਮਾਮਿਆਂ ਦੀ ਮਿਲਣੀ ਹੋ ਗਈ, ਕੰਮ ਮਾਮੋ ਮਾਮੀ ਹੋਇਆ ਪਿਆ। ਐ ਵੀ ਮਿੱਤਰਾ ਮਿਲਣੀ ਰਸਮ ਹੋ ਗਈ ਖਤਮ, ਐਨ ਵਧੀਆ ਤਰ੍ਹਾਂ ਹੋ ਗਈਆਂ ਮਿਲਣੀਆਂ ਭਾਜੀ, ਹੈ ਬਹੁਤ ਵਧੀਆ ਹੋ ਗਿਆ ਭਾਈ, ਹੈ। ਤੇ ਬਾਕੀ ਹੁਣ ਦੇਖਦੇ ਹਾਂ ਕਿਆ ਪ੍ਰੋਗਰਾਮ ਅਗਲਾ ਨੈਕਸਟ। ਲੈ ਵੀ ਚੇਂਜਿੰਗ ਰੂਮ ਚ ਆਇਆ ਵਾਂ, ਬਾਈ ਸਾਡਾ ਕੱਪੜੇ ਕੁੱਪੜੇ ਚੇਂਜ ਕਰਨ ਆਇਆ ਵਾ ਤੇ ਕੁੜਤਾ ਪਜਾਮਾ ਖੋਲ੍ਹ ਕੇ ਹੁਣ ਆਪਣਾ ਕੋਟ ਪੈਂਟ ਪਾਊਗਾ ਬਾਈ, ਹੈ। ਲੁੱਕ ਵੈਸੇ ਬਹੁਤ ਘੈਂਟ ਲੱਗਦੀ ਸੀ ਕੁੜਤੇ ਨਾਲ ਯਾਰ, ਕੁੜਤਾ ਜਚਿਆ ਬਹੁਤ। ਤੇ ਬਾਕੀ ਰੂਮ ਬੜਾ ਘੈਂਟ ਆ ਯਾਰ ਹੋਟਲ ਵਾਲਿਆਂ ਦਾ, ਗੱਲਬਾਤ ਹੀ ਸਹੀ ਆ, ਘੈਂਟ ਆ ਕੰਮ ਯਾਰ, ਸਿਰਾ ਮਾਹੌਲ ਬਾਬਿਓ, ਹੈ। ਗਰਮੀ ਕਹਿੰਦੀ ਜਰਾ ਦੇਣਾ ਕਿ ਇੰਨੀ ਗਰਮੀ ਯਾਰ, ਇਹ 'ਚ ਅੱਗ ਵਰਦੀ ਬਾਬਿਓ, ਬਹੁਤ ਮਾੜਾ ਹਾਲ ਆ ਬਾਈ। ਅੰਦਰ ਇੱਦਾਂ ਰਿਸੋਰਟ ਜਿਹੜਾ ਏਸੀ ਆ ਤਾਂ ਕਰਕੇ ਮਾੜਾ ਬਚਾਇਆ, ਜਾਂ ਬਾਹਰ ਨਿਕਲਦੇ ਨਾ ਬਸ ਮਰਨੇ ਵਾਲਾ ਹਾਲ ਆ, ਇੰਨੀ ਗਰਮੀ ਆ। ਸਿਰਾ ਲਾਇਆ ਵਾ। ਸਵੇਰੇ ਬੱਦਲ ਜਿਹਾ ਹੁੰਦਾ ਸੀ, ਮੈਂ ਕਿਹਾ ਮੀਂਹ ਮੂੰਹ ਪਊਗਾ, ਪਰ ਪਿਆ ਨਹੀਂ। ਓਕੇ ਰਿਪੋਰਟ, ਬਾਕੀ ਰੂਮ ਬੜਾ ਘੈਂਟ ਆ ਯਾਰ। ਲੁੱਕ ਕਰ ਲਈ ਮੁੰਡੇ ਨੇ ਚੇਂਜ, ਦੇਖੀ ਬਾਈ ਮਾੜਾ ਜਿਹਾ ਤੈਨੂੰ, ਘੈਂਟ ਆ ਗੱਲਬਾਤ ਯਾਰ, ਸਿਰਾ।
ਗਰਮੀ ਨੇ ਬੱਸ ਕਰਾਤੀ ਬਾਬੇ, ਇੰਨੀ ਗਰਮੀ। ਧੰਦੇ ਆ ਬਾਈ ਉਹ ਜਿਹੜੇ ਫੋਟੋ ਸ਼ੂਟ ਕਰਾ ਰਹੇ ਇੰਨੀ ਗਰਮੀ 'ਚ, ਬਹੁਤ ਮਾੜਾ ਹਾਲ ਆ ਯਾਰ। ਲੈ ਵੀ ਮਿੱਤਰਾਂ, ਸਲਾਮੀਆਂ ਪਾਉਣ ਚੱਲੇ ਹੋਣੇ, ਸਲਾਮੀਆਂ ਪੈ ਰਹੀਆਂ ਬਾਈ ਨੂੰ। ਸਲਾਮੀ ਰਸਮ ਪੈਣ ਲੱਗੀਆਂ ਸਲਾਮੀਆਂ। ਰੱਛ ਬਹੁਤ ਆ ਬਾਬੇ, ਪਿਆ ਵਾ, ਬਹੁਤ ਰੱਛ ਆ, ਬਹੁਤ ਰੱਛ ਪਿਆ ਪਿਆ। ਸਾਰੇ ਭੈਣ ਭਾਈ ਖੜੇ ਆ, ਚਾਚੇ ਤਾਏ ਫੁੱਫੜ ਮਾਮੇ।
ਲੈ ਵੇ ਮਿੱਤਰਾ, 4:30 ਹੋ ਗਿਆ, ਕੰਮ ਨਿਬੜ ਚੱਲਿਆ ਤੇ ਆਪਣੇ ਰਜੇਸ਼ ਕੁਮਾਰ ਲਾਲਾ ਜੀ, ਬੋਈ ਭਾਜੀ ਆ ਸਾਡੇ ਨਾਲ, ਆਪਣਾ ਬੀਜੇ ਬਾਈ ਆਇਆ ਵਾ ਤੇ ਆਪਣਾ ਮਾਨ ਸਾਹਿਬ। ਤੇ ਭਾਜੀ ਕਿੱਦਾਂ ਵਾ, ਸੈੱਟ ਆ?
ਐਨ ਪੂਰਾ।
ਅੱਜ ਘਰ ਦਾ ਵਿਆਹ ਸੀ ਤਾਂ ਸਾਰਾ ਦਿਨ ਬਿਜ਼ੀ ਰਹੇ, ਭਾਈ ਉਹਨਾਂ ਕੋਲ ਵੀ ਬੈਠੇ ਹੋਏ ਨੇ ਤਾਂ ਸਾਰਾ ਦਿਨ ਇਕੱਠੇ ਬੈਠੇ ਰਹੀਦਾ ਤਾਂ ਕਰਕੇ ਉੱਧਰ ਬਿਜ਼ੀ ਸੀਗੇ ਤੇ ਬਹੁਤ ਵਧੀਆ ਦਿਨ ਗਿਆ ਯਾਰ, ਵਧੀਆ ਨਾ ਨਜ਼ਾਰੇ ਲਏ ਜਾਣੀ ਪੂਰੀ ਜ਼ਿੰਦਗੀ ਦੇ। ਅੱਜ ਨੂੰ ਕਰਿਓ subscribe ਮੇਰਾ ਭਰਾ। ਤਿੰਨੇ ਰਾਣੀਆਂ ਆਈਆਂ ਵਾ ਅੱਜ ਤੇ ਆ ਵਿਜੇ ਬਾਈ ਵਾਲੀ 9244 ਹੈ ਸਿਰਾ। ਲੈ ਵੀ ਆਜੋ, 4 ਵਜੇ ਵਾਲੀ ਹੈ, 4 ਵਜੇ ਵਾਲਾ ਟਾਈਮ ਹੋ ਗਿਆ।
4 ਵਜੇ ਹੂਟਰ ਵੱਜ ਗਏ ਨੇ।
4 ਵਜੇ ਵਾਲਾ, ਸਹੀ ਗੱਲ ਆ, 4 ਵਜੇ ਵਾਲਾ ਟਾਈਮ ਪੂਰਾ ਹੋ ਗਿਆ ਆਪਣਾ।
4 ਵਜੇ ਵਾਲਾ ਬਈ ਅਲਾਰਮ ਵੱਜ ਗਿਆ।
ਸਹੀ ਗੱਲ ਆ। ਤੇ ਉਧਰ ਬਾਈ ਪ੍ਰਸ਼ਾਦਾ ਛਕ ਹਟਿਆ ਵਾ, ਕੰਮ ਹੁਣ ਖਤਮ ਹੀ ਆ, ਹੁਣ ਤਿਆਰੀ ਆ ਵਾਪਸੀ ਆ। ਲੈ ਵੀ ਸਾਡਾ ਵਿਆਂਦਰ ਮੁੰਡਾ ਗੁਰਮੁਖ ਸਿੰਘ ਹੈ, ਅੱਜ ਗੁਰਮੁਖ ਦੀ ਚੜ੍ਹਾਈ ਆ ਪੂਰੀ ਭਰਾਵਾ। ਅੱਜ 4 ਵਜੇ ਵਾਲੀ ਚਾਹ ਪੀਣ ਲੱਗੇ ਆ ਇਕੱਠੇ ਹੋ ਕੇ ਭਰਾ ਸਾਰੇ ਹੈ। ਗੁਰਮੁਖ ਵਿਆਂਦਰ। ਲੈ ਵੇ ਮਿੱਤਰਾ, ਸਮਾਪਤੀ ਹੋਣ ਲੱਗੀ ਆ, ਕਹਿੰਦੇ ਗੱਡੀ ਲਾਈਏ ਮੋਹਰ ਨੂੰ ਨੇੜੇ ਨੂੰ ਕਰਕੇ ਠੰਡੀ ਠੁੰਡੀ ਕਰ ਲਈਏ। ਸਮਾਪਤੀ ਹੋਣ ਲੱਗੀ, ਸਮਾਪਤੀ। ਚੱਲੇ ਆ ਵੀ ਘਰ ਨੂੰ ਵਾਪਸ, ਗੱਡੀ ਮੈਂ ਕਿਹਾ ਠੰਡੀ ਕਰ ਲਈਏ, ਮੋਹਰ ਲਾ ਦਈਏ। ਤੇ ਬਾਜੇ ਵਾਲਿਆਂ ਨੂੰ ਕਹਿ ਤਾ, ਮੈਂ ਕਿਹਾ ਭਰਾਵਾ ਇਮੋਸ਼ਨਲ ਟਿਊਨਾਂ ਨਾ ਲਾਇਓ, ਵਧੀਆ ਭੰਗੜੇ ਵਾਲੀ। ਲੈ ਵੀ ਘੁਮਾ ਕੇ ਲਾਤੀ ਆ ਰਾਣੀ ਮੂਹਰੇ, ਏਸੀ ਲਾਤਾ ਮੈਂ, ਗੱਡੀ ਠੰਡੀ ਹੋ ਜਾਵੇ। ਤੇ ਬਾਈ ਹੁਣੀ ਆਉਣ ਲੱਗੇ ਆ ਤੇ ਚੱਲਣ ਲੱਗੇ ਆ ਵਾਪਸ। ਰਾਣੀ 9645 ਖੜੀ ਆ ਤਿਆਰ ਬਰ ਤਿਆਰ। ਬਾਜੇ ਵਾਲਿਆਂ ਨੂੰ ਕਹਿ ਤਾ ਵੀ ਟਿਊਨਾਂ ਇਮੋਸ਼ਨਲ ਨਾ ਲਾਇਓ, ਵਧੀਆ ਜਿਹੀ ਲਾ ਦਿਓ ਭੰਗੜੇ ਵਾਲੀਆਂ ਨਾ, ਘੈਂਟ ਜਿਹੀਆਂ। ਇਮੋਸ਼ਨਲ ਟਿਊਨਾਂ ਲਾ ਕੇ ਹੋਰ ਤਰ੍ਹਾਂ ਹੋਣ ਲੱਗ ਪੈਂਦਾ, ਬੈਡ ਜਿਹਾ ਫੀਲ ਐਵੇਂ ਨਾ, ਸਾਰਿਆਂ ਦਾ ਮਨ ਹੋਰ ਤਰ੍ਹਾਂ ਦੁਖੀ ਜਿਹਾ ਹੋਣ ਲੱਗ ਪੈਂਦਾ। ਆਹ ਰਾਣੀ ਕਰਦੀ ਬਾਬੇ ਉਹ ਲਿਛ ਲਿਛ ਹੈ, ਲਿਛ ਲਿਛ। ਮੈਂ ਸੋਚਿਆ ਸੀ ਵਿਆਹ ਤੋਂ ਪਹਿਲਾਂ ਨਾ ਗੱਡੀ ਕੰਪਾਊਂਡ ਕਰਾਉਂਗਾ, ਕਰਾ ਨਹੀਂ ਹੋਈ ਯਾਰ ਐਤਕੀ, ਕਿਉਂਕਿ ਯਾਰ ਟਾਈਮ ਹੀ ਨਹੀਂ ਲੱਗਿਆ ਬਾਬਿਓ। ਬਾਕੀ ਘੈਂਟ ਲੱਗਦੀ ਲੁੱਕ, ਜੇ ਘੈਂਟ ਲੱਗਦੀ ਤਾਂ ਇੱਕ ਲਾਈਕ ਹੋ ਜਾਵੇ ਤੇ ਇੱਕ ਕਮੈਂਟ ਹੋ ਜਾਵੇ। ਮੇਰਾ ਲਿਛ ਲਿਛ ਕਰਦੀ ਬਾਬਿਓ, ਸਿਰਾ ਹੀ ਲੱਗਦੀ ਬਾਬਿਓ, ਸਿਰਾ ਹੀ। ਬਹੁਤ ਟਾਈਮ ਬਾਅਦ ਚੋਂ ਫੁੱਲ ਆਏ। ਮੈਂ ਵੀ ਮਿੱਤਰ ਆ ਗਏ ਆ ਬਰਾਓ। ਆ ਕੇ ਹੋਣ ਲੱਗ ਪਿਆ, ਡਰਾ ਦਿੱਤਾ। ਚੱਕ ਦੇ ਢੋਲੀਆ।
ਅੱਖ ਭਰ ਆਈ, ਚੱਲੀ।
ਅੱਜ ਘਰ ਸਹੁਰਿਆਂ ਦੇ ਵੇਖ ਮਾਹੀਆ ਵੇ ਮਾਂ ਰੋਈ ਜਾਂਦੀ ਆ ਥੋੜ੍ਹਾ ਚਿਰ।
ਲੈ ਵੇ ਮਿੱਤਰਾ, ਪਹੁੰਚ ਗਏ ਪਿੰਡ ਪਨਿਆਲੀ, ਭਾਬੀ ਨੂੰ ਲੈ ਕੇ ਆਏ, ਨਵੀਂ ਭਾਬੀ ਨੂੰ ਲੈ ਕੇ। ਤੇ ਬਾਕੀ ਸਾਰੇ ਆ ਗਏ, ਬਾਜੇ ਵਾਲੇ ਪਤਾ ਨਹੀਂ ਕਿੱਥੇ ਰਹਿ ਗਏ ਯਾਰ, ਮੂਵੀ ਵਾਲੇ ਬਹੁਤ ਲੇਟ ਆਏ।
ਟੌਰ ਨਾਲ ਜਾਵਾਂਗੇ ਵਿਆਹ ਕੇ ਨੀ, ਫੋਲੋ ਕਰਾਂਗੇ ਰਿਵਾਜ ਸਾਰੇ ਜੱਗ ਦੇ।
ਤੇ ਬਾਜੇ ਵਾਲੇ ਪਤਾ ਨਹੀਂ ਕਿੱਥੇ ਰਹਿ ਗਏ ਤੇ ਆਪਾਂ ਆ ਗਏ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਆਈ ਆਪਣੀ 9645, ਬਾਕੀ ਸਾਰੀਆਂ ਆਈਆਂ ਬਾਅਦ ਚੋਂ। ਤੇ ਇੱਧਰ ਸਾਡਾ ਸੁੱਚਾ ਭਾਈ ਲੱਗਿਆ ਛਿੜਕਾਅ ਕਰਨ ਹੈ। ਭਾਈ ਕਹਿੰਦਾ ਧੂੜ ਨਹੀਂ ਉੜਨ ਦੇਣੀ ਮਾੜੀ ਵੀ। ਇਹ ਬੰਦਾ ਸਾਡੀ ਸੇਵਾ ਬਹੁਤ ਕਰਦਾ, 4 ਦਿਨ ਹੋ ਗਏ ਯਾਰ ਸੇਵਾ, ਪੂਰੀ ਸੇਵਾ ਕਰਨ ਲੱਗਿਆ ਬਾਈ ਸਾਡਾ। ਤੇ 9645 ਖੜੀ ਆ ਰਾਣੀ ਹੁਣ ਹੈ। ਤੇ ਬਾਜੇ ਵਾਲੇ ਦੀ ਵੇਟ ਕਰਦੇ ਆ ਤੇ ਭਾਬੀ ਨੂੰ ਲਾਈਏ। ਘਰੇ ਪਹੁੰਚ ਗਏ ਆ ਸਾਡੇ ਫੁੱਫੜ ਜੀ ਗੁਰਮੁਖ ਸਿੰਘ ਤੇ ਸਾਡੇ ਬਿਆੰਦਰ ਦੇ ਫਾਦਰ ਰਿਸ਼ਪਾਲ ਸਿੰਘ। ਲੈ ਭਰਾ ਪਹੁੰਚ ਗਏ, ਪਹੁੰਚ ਗਏ 20-25 ਮਿੰਟ ਦੇ ਬਾਅਦ ਚੋਂ। ਕਿੱਥੇ ਰਹਿ ਗਏ ਸੀਗੇ? ਫਾਟਕ ਬੰਦ ਹੋ ਗਿਆ ਸੀਗਾ, ਫਾਟਕ ਬੰਦ ਹੋ ਗਿਆ ਤਾਂ ਪਿੱਛੇ ਰਹਿ ਗਏ। ਹੁਣ ਲਾ ਰਹੇ ਭਾਬੀ ਸਾਡੀ ਨੂੰ ਹੈਂ। ਚੱਕ ਦਿਓ, ਚੱਕ ਦਿਓ ਬਾਈ ਕੰਮ, ਚੱਕ ਦਿਓ, ਚੱਕ ਦਿਓ, ਕੱਢੋ ਤਰਜ਼ਾਂ ਘੈਂਟ ਜੀਆਂ ਪਿੱਛੇ।
ਤੇਰੀ ਬੇਬੇ ਨੇ ਕੰਗਣ ਜਿਹੜੇ ਸਾਂਭਿਆ, ਮੈਨੂੰ ਤੇਰਿਆਂ ਗੁੱਟਾਂ ਦੇ ਮੇਚ ਲੱਗਦੇ।
ਦਿਓ ਮੁੰਡੇ ਨੂੰ ਵਧਾਈਆਂ, ਭਰਾ ਮੇਰੇ ਨੂੰ, ਭੂਆ ਦੇ ਮੁੰਡੇ ਨੂੰ ਮੁਬਾਰਕਾਂ ਦੇ ਦਿਓ ਸਾਰੇ। ਤੇਲ ਚ ਆਉਣ ਲੱਗਿਆ, ਦਿਓ ਮੁਬਾਰਕਾਂ ਸਾਰੇ। ਆ ਸਾਡੀ ਭੂਆ ਆ। ਲੈ ਵੀ ਮਿੱਤਰਾ ਪਹੁੰਚ ਗਏ ਪਿੰਡ ਪਨਿਆਲੀ, ਲਾਤੀ ਆ ਛੰਨੋ ਭਾਬੀ ਹੁਣੀ, ਲਾਤੀ ਨਵੀਂ ਭਾਬੀ। ਤੇ ਬਹਿ ਗਏ ਆਪਣੇ ਜੋਰੇ ਬਾਈ ਦੇ, ਬੜੇ ਬਾਈ ਦੇ ਟਿੱਪਰ ਮੇ ਹੈ। ਇਹ ਸਾਡੇ ਮਾਨ ਬਾਈ ਦਾ ਟਿੱਪਰ ਹੈ। ਇੱਥੇ ਵੀ ਕਿਸੇ ਨੂੰ ਲਾ ਕੇ ਆਨੇ ਗੇੜਾ ਬਾਈ ਨਾਲ, ਨਾਲੇ ਪਾਣੇ vlog ਹੈ। ਇਹਦੀ ਫੀਲਿੰਗ ਵੀ ਵੱਖਰੀ ਆ, ਜਹਾਜ਼ ਹੀ ਆ ਉਹ ਟਰੱਕ ਕਾਹਦਾ ਇਹਦਾ ਯਾਰ।
ਪਰ ਚਲਾਇਆ ਮੈਂ ਕਦੇ ਹੈ ਨਹੀਂ। ਬੱਲੇ ਬੱਲੇ, ਕਿੰਨੇ ਗੇਅਰ ਇਹਦੇ? 8 ਗੇਅਰ ਤੇ 2 3 ਆ ਕਿੰਨੇ 8 9 10 ਤਾਂ ਇਹਦੇ ਗੇਅਰ ਲੱਗਦਾ ਯਾਰ ਮੈਨੂੰ, ਪਰ ਨੌਲੇਜ ਨਹੀਂ, ਜਿਸ ਚੀਜ਼ ਦੀ ਨੌਲੇਜ ਨਹੀਂ ਉਹਦਾ ਮੈਨੂੰ ਇੰਨਾ ਪਤਾ ਨਹੀਂ। ਜਾਣੀ ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ, ਬੜਾ ਹੀ ਬਹੁਤ ਆ, ਪੂਰਾ ਜਹਾਜ਼ ਆ ਬਾਬਿਓ। ਓਏ ਹੋਏ ਓਏ ਹੋਏ ਹੋਏ ਬਾਬਿਓ, ਜਹਾਜ਼ ਹੀ ਆ ਯਾਰ ਸੱਚੀ। ਮੈਂ ਤਾਂ ਪਹਿਲੀ ਵਾਰ ਬੈਠਾ ਐਡੇ ਬੜੇ ਟਰੱਕ 'ਚ। ਰਸ਼ੀਅਨ ਟੈਂਕ ਬਾਕੀ ਬਾਈ ਨੇ ਕਿਸੇ ਗੱਲ ਤੋਂ ਲਿਖਾਇਆ ਵਾ, ਬਾਕੀ ਰਸ਼ੀਅਨ ਟੈਂਕ ਆ, ਵਿੱਚ ਬੈਠ ਕੇ ਫੀਲ ਆਉਂਦਾ ਜਹਾਜ਼ਾਂ ਵਾਲਾ। ਮੈਂ ਝੋਟਾ ਹੈ ਬਾਬੇ ਅੰਦਰ ਬੈਠ ਕੇ ਨਾ, ਬਸ ਗੱਲਬਾਤ ਯੈਸ ਆ, ਕੱਪੜੇ ਪ੍ਰੈਸ, ਐਡਾ ਬੜਾ ਇੰਟੀਰੀਅਰ, ਐਡਾ ਮੀਟਰ ਮੂਟਰ ਬਾਬਿਓ। ਬਾਕੀ ਗੱਲਬਾਤ ਹੈਗੀ ਬਾਬਿਓ, ਸਭ ਕੁਝ ਦਿਖਦਾ ਮੂਹਰੇ, ਐਡਾ ਉੱਚਾ ਬੰਦਾ ਬੈਠਦਾ ਸੀ, ਗੱਲ ਛੱਡ ਦੋ, ਜਹਾਜ਼ 'ਚ ਬੈਠਾ ਬੰਦਾ ਇੱਕ ਕਿਸਮ ਦਾ। ਕਿਹੜਾ ਆਹ ਵਾਲਾ ਪ੍ਰੈਸ਼ਰ ਮੀਟਰ ਭਾਈ?
ਹਾਂ, ਏਅਰ ਪ੍ਰੈਸ਼ਰ ਮੀਟਰ।
ਹਾਂ,
ਇਹ ਹੈਗਾ ਬੈਟਰੀਆਂ ਵਾਲਾ।
ਅੱਛਾ ਜੀ,
ਇਹ ਹੈਗਾ ਆ ਬੈਟਰੀਆਂ ਵਾਲਾ, ਆ ਇੰਜਨ ਕੰਪਰੈਸ਼ਰ।
ਅੱਛਾ ਜੀ, ਓਕੇ।
ਠੀਕ ਹੈ, ਬਿਗਨ ਦਾ ਮੀਟਰ ਹੈ, ਆਹ ਟੈਂਪਰੇਚਰ ਮੀਟਰ ਹੈ, ਆਹ ਸਪੀਡੋਮੀਟਰ ਹੈ, ਆਹ ਆਰਪੀਐਮ ਮੀਟਰ ਹੈ।
ਹਾਂ ਹਾਂ, ਆਹ ਰੁਪਏ ਮੀਟਰ ਝੋਟਾ ਹੀ ਆ। ਬਾਕੀ ਆਹ ਬਾਬੇ ਆਪਣਾ ਫਿਊਲ ਵਾਲਾ ਆ, ਇਹ ਤੁਹਾਨੂੰ ਪਤਾ ਹੀ ਆ।
ਹਾਂ, ਇਹ ਫਿਊਲ ਵਾਲਾ।
ਗੱਲਬਾਤ ਭਾਈ ਗੇਅਰ ਕਿੰਨੇ? 8 9 10 ਕਿੰਨੇ ਗੇਅਰ ਇਹਦੇ? 11 12 9 ਗੇਅਰ ਆ ਬਾਬਿਓ।
9 ਗੇਅਰ ਹੈ, 9 ਸਪੀਡ ਗੱਡੀ ਹੈ ਇਹ।
ਸੱਚੀ ਜਹਾਜ਼ ਹੀ ਯਾਰ ਬਾਬਿਓ। ਓਏ ਹੋਏ, ਵਿੱਚ ਬੈਠ ਕੇ ਬਾਬਿਓ ਇੱਥੇ ਇਹ ਫੋਨ ਕੈਮਰਾ ਇੰਨਾ ਜਸਟੀਫਾਈ ਨਹੀਂ ਕਰਦਾ ਜਿੰਨੀ ਗੱਲਬਾਤ ਹੈਗੀ ਚ ਬੈਠ ਕੇ ਲੱਗਦੀ ਐ, ਇੰਨਾ ਉੱਚਾ ਬੈਠਦੇ ਆਪਾਂ।
ਸੱਤ ਦਿਖਾ।
ਸਹੀ ਗੱਲ ਆ, ਛੱਤ ਬੜੀ ਘੈਂਟ ਆ ਭਾਈ, ਬਣਾਈ ਉਹ ਬਣਾਈ ਹੋ ਆ ਨਾ ਪੂਰੀ ਇਹ ਕਿੱਥੋਂ ਆਹ ਬੜੀ ਘੈਂਟ ਲੱਗੀ ਗੱਲਬਾਤ। ਬਾਜ ਅਮਰੀਕਾ ਆਇਆ ਝੰਡਾ, ਮੈਂ ਵੀ ਅਟੇ ਉਹ ਏਦਾਂ ਲਾਇਆ ਹੁੰਦਾ ਸੀ ਛੋਟਾ ਜਿਹਾ ਭਾਈ, ਏਦਾਂ ਹੀ ਸੇਮ ਪਿੰਨਾਂ ਨਾਲ। ਬਹੁਤ ਘੈਂਟ ਆ ਯਾਰ ਗੱਲਬਾਤ, ਪੂਰੀ ਗੱਲਬਾਤ ਸਿਸਟਮ ਹੀ ਲਾ ਛੱਡਿਆ ਬਾਈ ਨੇ,
ਘੈਂਟ ਗੱਲ। ਸਿਸਟਮ ਚੱਲਦਾ ਵੀ ਹੈ ਭਾਈ, ਵੱਜਦਾ ਵੀ ਹੈ ਪੂਰਾ ਐਨ ਫਿਰ।
ਧਮਾਕਾ ਪੈਂਦਾ ਪੂਰਾ ਬਾਬਿਓ। ਇਹਦਾ ਕਿਸੇ ਦਿਨ ਬਲੌਕ ਕਰਾਂਗੇ, ਗੇੜਾ ਲਾ ਕੇ ਆਉਂਗੇ ਬਾਈ ਨਾਲ, ਫੇਰ ਤੁਹਾਨੂੰ ਦਿਖਾਉਂਗੇ ਦਰਿਆ ਤੇ ਕਿੱਦਾਂ ਖੁੱਤੀ ਪੈਂਦੀ ਆ।
ਜ਼ਰੂਰ ਜ਼ਰੂਰ ਜ਼ਰੂਰ। ਵੀਡੀਓ ਭੇਜੂਗਾ ਮੈਂ, ਉਹ ਲਾ ਦੀ ਨਾਲ।
ਇਹ ਆਪਣੇ ਬ్రో ਮਨ ਬ్రో ਦਾ ਟਿੱਪਰ। ਗੱਲਬਾਤ ਜੈਸਾ ਹੁਣ ਬਾਈ ਨੇ ਜਾਣਾ ਹੈ ਗੇੜਾ ਲਾਣ ਤੇ ਬਾਈ ਹੁੰਦਾ ਲੇਟ, ਆਪਾਂ ਚੱਲਦੇ ਆ। ਝੋਟਾ ਬਾਬੇ ਆ ਬਾਹਰੋਂ ਐਵੇਂ ਦਾ ਹੈ, ਬਾਈ ਨੇ ਹੁਣੇ ਲਿਆ, ਪਹਿਲਾਂ ਬਾਈ ਕੋ ਹੋਰ ਸੀਗਾ ਟਿੱਪਰ, ਇਹ ਚੇਂਜ ਕੀਤਾ ਬਾਈ ਨੇ। ਹੈ 8158, ਆਪਣਾ 8144 ਸੀ ਪਹਿਲੀ ਗੱਡੀ ਨੰਬਰ। ਰਸ਼ੀਅਨ ਟੈਂਕ AMW ਵਾਲਿਆਂ ਦਾ ਹੈ। ਬਾਕੀ ਯਾਰ ਟੈਂਕ ਹੀ ਆ ਬਾਬਿਓ, ਸੱਚੀ ਫੀਲ ਕਰ ਸਕਦੇ ਆ। ਬਾਕੀ ਟੈਂਕ ਆ, ਜਾਨ ਇੰਨੀ ਗੱਡੀ 'ਚ ਟਿੱਪਰ 'ਚ। ਮੈਂ ਦੇਖਿਆ ਬਾਈ ਦੀਆਂ ਵੀਡੀਓ ਵੂਡੀਓ ਜਾਂ ਰੇਤੇ ਨਾਲ ਤੁੰਨਿਆ ਹੁੰਦਾ ਨਾ, ਉੱਪਰ ਤੱਕ ਰੇਤੇ ਨਾਲ ਭਰਿਆ ਹੁੰਦਾ, ਧੁੱਸ ਦਿੰਦਾ, ਬਾਹਰ ਨੂੰ ਆ ਜਾਂਦਾ, ਧੁੱਸ ਦਿੰਦਾ ਜੀ। ਬਾਕੀ ਜਿਗਰ ਵਾਲਾ ਬੰਦਾ ਹੀ ਚਲਾ ਸਕਦਾ ਬਾਬਿਓ, ਜਿਹਨੇ ਕਾਰਾਂ ਕੂਰਾਂ ਸਾਡੇ ਵਰਗਿਆਂ ਚਲਾਈਆਂ ਆ, ਉਹਨਾਂ ਦੇ ਵੱਸ ਦਾ ਕੰਮ ਨਹੀਂ ਹੈਗਾ ਇਹ। ਲੈ ਵੀ ਬਾਬਿਓ, ਮੈਂ ਕਿਹਾ ਫੁੱਲ ਲਾ ਲਈਏ, ਇਹ ਨਿਆਣਿਆਂ ਨੇ ਇੱਥੇ ਪੱਟ ਕੇ ਲੈ ਜਾਣੇ ਯਾਰ ਹਨਾ। 55-60 ਰੁਪਏ ਦੀ ਸਟਿੱਕ ਆ, ਮਿਲਦੀ ਲੁਧਿਆਣੇ ਆ ਹਨਾ। ਗੱਲ 55-60 ਰੁਪਏ ਦੀ ਨਹੀਂ ਹੁੰਦੀ, ਮਿਲਦੀ ਜਾ ਕੇ ਲੁਧਿਆਣੇ ਆ, ਇੱਧਰ ਲੋਕਲ ਕਿਤੇ ਫੁੱਲ ਨਹੀਂ ਮਿਲਦਾ। ਤਾਂ ਮੈਂ ਕਿਹਾ ਲਾ ਕੇ ਰੱਖ ਲਈ, ਅੱਗੇ ਬਹੁਤ ਯਾਰ ਫੁੱਲ ਮੇਰੇ ਕੋਲ ਘੱਟੋ ਘੱਟ 60-70 ਫੁੱਲ ਸੀਗੇ, ਬਸ ਆਹ 10-12 ਫੁੱਲ ਰਹਿ ਗਏ ਸਾਰੇ, ਸਾਰੇ ਇੱਦਾਂ ਹੀ ਲੈ ਗਏ ਨਿਆਣੇ ਪੱਟ ਪੁੱਟ ਕੇ, ਜਾਂ ਕੋਈ ਲੈ ਗਿਆ ਅੱਧੇ ਮੁੜ ਕੇ ਨਹੀਂ ਗਿਆ ਹਨਾ। ਹੁਣ ਲਾ ਦਈਏ ਫੁੱਲ ਰਾਣੀ ਦੇ ਸਾਰੇ।
ਹਾਂਜੀ ਬਾਬਿਓ, ਤੇ ਆ ਗਿਆ ਸੀ ਯਾਰ ਮੈਂ ਫੇਰ ਮੁੜ ਕੇ ਰੋਪੜ ਨੂੰ, ਕਿਉਂਕਿ ਆਪਣੀ ਨਵੀਂ ਭਾਬੀ ਦਾ ਭਰਾ ਸੀ ਨਾਲ ਆਇਆ ਵਾ, ਉਹਨੂੰ ਛੱਡਣ ਮਤਲਬ ਆਇਆ ਸੀ ਰੋਪੜ ਤੇ ਛੱਡ ਕੇ ਹੁਣ ਵਾਪਸ ਜਾਣਾ ਪਿਆ। ਮੈਂ ਜਾਂਦੀ ਵਾਰ ਫੋਨ ਔਨ ਨਹੀਂ ਕੀਤਾ, ਉੱਦਾਂ ਸੰਗ ਜੀ ਲੱਗੀ ਗਈ, ਨਵੀਂ ਨਵੀਂ ਰਿਸ਼ਤੇਦਾਰੀ ਹੈ ਨਾ, ਤਾਂ ਕਰਕੇ। ਤੇ ਹੁਣ ਆਨੇ ਪਏ ਆ ਵਾਪਸ ਆਪਣੇ ਗੁਰਮੁਖ ਸਿੰਘ ਵਾਲੀ ਇੰਡੀਗੋ ਅੱਜ, ਹਨਾ। ਇਹ ਵੀ ਰਾਣੀ ਘੈਂਟ ਆ ਤੇ ਬਾਕੀ ਆਪਣੇ ਟਾਈਮ 'ਚ ਪੂਰੀ ਰਾਣੀ ਸੀ ਬਾਬੇ, ਇਹ ਵੀ ਟਾਟਾ ਦੀ ਹੈ ਨਾ। ਮੈਂ ਵੀ ਰੱਖੀ 3 ਤੋਂ 4 ਸਾਲ ਇੰਡੀਕਾ DLS model, ਵਧੀਆ ਗੱਡੀ ਹੁੰਦੀ ਸੀ ਯਾਰ। ਹਾਂਜੀ, ਲੈ ਵੇ ਮਿੱਤਰਾ, ਚੱਲਿਆ ਵਾਪਸ। 11:30, 12 ਵੱਜਣ ਲੱਗਿਆ ਤੇ ਘੜੀ ਤੇ ਟਾਈਮ ਹੋਇਆ ਗਲਤ, 12, 11:45 ਹੋ ਗਏ, ਯਾਨੀ 12 ਵੱਜ ਗਏ। 12 ਵਜੇ ਚੱਲਣ ਲੱਗੇ ਆ ਵਾਪਸ ਪਿੰਡ ਪਨਿਆਲੀ ਤੋਂ ਆਪਣੇ ਬਦਨਾਂ ਨੂੰ ਸ਼ਹਿਰ ਨੂੰ। 4-5 ਦਿਨ ਇੱਧਰ ਲਾਇਆ, ਰੌਣਕ ਮੇਲਾ ਲਾਇਆ ਪੂਰਾ ਹਨਾ, ਤੇ ਰੌਣਕ 'ਚ ਰਹੇ 4-5 ਦਿਨ। ਹੁਣ ਫੇਰ ਜਾ ਕੇ ਇਕੱਲਿਆਂ ਜਿਹਾ ਨੇ ਹੋ ਜਾਣਾ ਹੈ। ਤੇ ਵਧੀਆ ਯਾਰ ਵਿਆਹ ਲੰਘਿਆ ਸਾਡਾ, ਫੁੱਲ ਇੰਜੋਏ ਕੀਤਾ, ਵਧੀਆ ਨਾ ਐਂਟਰਟੇਨਮੈਂਟ ਹੋਇਆ, ਬਹੁਤ ਘੈਂਟ ਵਿਆਹ ਸੀਗਾ। ਤੇ ਬਾਕੀ ਬਹੁਤ ਬਹੁਤ ਵਧਾਈਆਂ ਮੇਰੇ ਗੁਰਮੁਖ ਭਰਾ ਨੂੰ ਇੱਕ ਵਾਰ ਫਿਰ ਤੋਂ। ਤੁਸੀਂ ਵੀ ਸਾਰੇ ਦੇ ਦਿਓ ਯਾਰ ਵਧਾਈਆਂ ਇੱਕ ਵਾਰ ਆਪਣੇ ਭਰਾ ਨੂੰ ਗੁਰਮੁਖ ਨੂੰ, ਕੰਗ੍ਰੈਚੁਲੇਸ਼ਨ ਲਿਖ ਦਿਓ ਮੇਰਾ ਭਰਾ ਕਮੈਂਟਾਂ 'ਚ। ਤੇ ਕਮੈਂਟ ਛੱਡ ਦਿਆ ਕਰੋ ਮੇਰਾ ਭਰਾ ਯਾਰ, ਪੰਜ ਪੰਜ ਕਮੈਂਟ ਛੱਡ ਦਿਆ ਕਰੋ, ਉਹਨਾਂ ਆਪਣਾ ਪਿਆਰ ਹੋਰ ਵੱਧਦਾ, ਗੂੜ੍ਹਾ ਪਿਆਰ ਹੁੰਦਾ ਆਪਣਾ ਮੇਰਾ ਭਰਾ ਨਾ। ਤੇ ਬਾਕੀ ਯਾਰ ਜੇ vlog ਵਧੀਆ ਲੱਗੇ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ subscribe ਜਿਹਨਾਂ ਨੇ ਨਹੀਂ ਕੀਤਾ ਵਾ, ਤੇ ਵੀਡੀਓ ਕਰਿਓ ਲਾਈਕ ਤੇ ਸੋਹਣਾ ਜਿਹਾ ਛੱਡਿਓ ਕਮੈਂਟ। ਬਾਕੀ ਮਿਲਦੇ ਆ ਕਿਸੇ ਨੈਕਸਟ vlog 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ।